ਮੇਰੇ ਨਾਲ ਮੁੰਡੇ ਤਿੰਨ ਆਏ ਆ ਤੇ ਕਹਿੰਦੇ ਵੀ ਆਪਾਂ ਜਾਣਾ 에어ਪੋਰਟ ਤੇ ਤੇ ਮੈਂ ਇਹਨਾਂ ਨੂੰ ਭਾਗ 에어ਪੋਰਟ ਚ ਲੈ ਆਇਆ ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕੜੇ ਛੁਰੀ ਰੱਖਦੀ ਆ ਤੇ ਇੱਕੜੇ ਰਵਲਵਰ ਗੱਡੀ 'ਚ ਬੈਠੇ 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 ਮੈਨੂੰ ਤਾਂ ਗੱਡੀ ਸਾਈਡ ਤੇ ਲਾ ਦੇ ਮੈਂ ਗੱਡੀ ਢੇਢੀ ਕਰਤੀ ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋ ਕੇ ਮੇਰੇ ਕੋਲ ਭੱਜ ਗਏ ਤੇ ਮੈਂ ਹਾਂ ਉਹਨਾਂ ਨੂੰ ਭੱਜੇ ਕਿੱਥੇ ਨੇ ਭੱਜੇ ਮੈਨਾਂ ਆਇਆ ਕਿਸੇ ਨੂੰ ਪਾਈ ਨਹੀਂ ਮੈਂ ਇਹੋ ਵਾਰ ਸਾਰੇ ਕਾ ਮੈਂ ਕੰਨਿਤਾਂ ਦੋ ਸਭੀ ਬੱਤੇ ਗੱਡੀਆਂ ਨੇ ਨਾ ਇਤੋਂ ਜ਼ਿਆਦੀ ਬੱਚੀ ਸੁਣਾ ਦੇ ਵਿਚਾਰੇ ਆਪਣੇ ਭਾਈ ਵੀ ਭਾਜੀ ਕੀ ਆ ਜੀ ਭਾਜੀ ਵੱਜੀ ਇਹ ਪਤਾ ਕੀ ਚੱਕਰ ਆ ਇਹ ਨਾ ਖੜੀ ਇਸ ਕੇ ਗੱਡੀ ਕੱਢੀ ਉਹਨਾਂ ਨੇ ਉੱਪਰ ਜਾ ਲੈ ਕੱਢ ਲਈ ਉਹ ਅੱਗੇ ਹੁਣ ਬ੍ਰੇਕ ਵੱਜੀ ਨਹੀਂ ਮੇਰਾ ਨਾਮ ਰਜੀਵ ਸ਼ਰਮਾ ਹਾਂਜੀ ਤਾਂ ਕੀ ਹੋਇਆ ਕੀ ਤੁਹਾਡੇ ਨਾਲ ਮੇਰੇ ਨਾਲ ਮੁੰਡੇ ਆ ਤਿੰਨ ਆਏ ਆ ਤੇ ਕੰਦੇ ਵੀ ਆਪਾਂ ਜਾਣਾ 에ਰਪੋਰਟ ਤੇ ਤੇ ਮੈਂ ਇਹਨਾਂ ਨੂੰ ਬਾਗੇ ایرਪੋਰਟ ਚਲੇ ਰਸਤੇ ਇਹਨਾਂ ਨੇ ਮੈਨੂੰ ਕੰਦੇ ਆਪਣੇ ਛੁਰੀ ਰਖਤੀ ਆ ਤੇ ਇੱਕ ਨੇ ਰਵਲਵਰ ਗੱਡੀ 'ਚ ਬੈਠੇ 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 ਮੈਨੂੰ ਉਹ ਗੱਡੀ ਸਾਈਡ ਤੇ ਲਾਏ ਮੈਂ ਗੱਡੀ țeੜੀ ਕਰਤੀ ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋ ਕੇ ਮੇਰੇ ਕੋ ਭੱਜ ਗਏ ਤਿੰਨੇ ਜਣੇ ਤੇ ਅੱਗੇ ਗੁਮਟਾਲਾ ਪੁਲੀ ਚੌਂਕੀ ਨੇ ਫੜ ਲਏ ਪੁਲਸ ਵਾਲਿਆਂ ਨੇ ਬੰਦੇ ਫੜ ਲਏ ਤੇ ਉਹਨਾਂ ਦੇ ਹਥਿਆਰ ਵੀ ਜਬਤ ਹੋ ਗਏ ਆ ਇਹਦੋਂ ਪੁਲਿਸ ਨੂੰ ਪਤਾ ਹੋਊਗਾ ਮੈਨੂੰ ਨਹੀਂ ਪਤਾ ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ ਗੱਡੀ ਮੇਰੀ ਉਹਨੇ ਸ਼ੀਸ਼ੇ ਜੋ ਭਾਂਤੇ ਮਾਰ ਕੇ ਲੋਕਾਂ ਦੇ ਵਿੱਚ ਠੀਕ ਆ ਪਬਲਿਕ ਜੀ ਮਰੀ ਕਿਸੇ ਦੂਜੀ ਗੱਡੀ ਚ ਹਾਂਜੀ ਉਹਦੇ ਛੇ ਜੋ ਭੰਤੇ ਨੇ ਨੂੰ ਮੰਗ ਕੀ ਕਰਦੇ ਤੁਸੀਂ ਮੈਂ ਇਨਸਾਫ ਹੋਵੇ ਮੇਰੇ ਨਾਲ ਗੱਡੀ ਮੇਰੀ ਜੀ ਓਲਾ ਓਬਰ ਦੇ ਵਿੱਚ ਆਪਣਾ ਕੰਮ ਕਰਦੇ ਸੀ ਲੋਕਲ ਇੱਥੇ ਚਲੰਦੇ ਆ ਵੀ ਵੀਰ ਆਪਣੇ ਨਾਲ ਹੀ ਕੰਮ ਕਰਦਾ ਹੈ ਓਲਾ ਚ ਇਹ ਬਸ ਸਟੈਂਡ ਤੋਂ ਵੀਰ ਕੀ ਕਹਿੰਦੇ ਨੂੰ ਬੈਠੇ ਸੀ ਉੱਥੇ ਤੇ ਤਿੰਨ ਜਨੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪੈਸਿਆਂ ਦੀ ਗੱਲਬਾਤ ਕੀਤੀ ਆ ਕਿ ਸਾਨੂੰ 에ਰਪੋਰਟ ਛੱਡ ਦਿਓ ਜੀ ਉਹ ਵੀਰ ਨੇ ਬਿਠਾ ਲਏ ਆ ਤੇ ਇੱਥੇ ਹਰਤੇਜ ਅਮਰਸਰ ਤੇਜ ਹਸਪੀਟਲ ਲਾਗੇ ਫਲਾਈਓਵਰ ਤੋਂ ਉਤਰਦੇ ਕੀ ਕਹਿੰਦੇ ਨੂੰ ਨੂੰ ਇੱਕ ਇੱਕ ਨੇ ਰਿਵੋਲਵਰ ਰੱਖਤਾ ਜੇ ਦੋ ਪਿੱਛੇ ਬੈਗੇ ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਇਹ ਗੱਡੀ ਅੱਗੇ ਕੰਦੇ ਨੂੰ ਖੋਨ ਨੂੰ ਪਈ ਦੇ ਤੈਨੂੰ ਕਹਿੰਦੇ ਤੂੰ ਪਿੱਛੇ ਪੈ ਤੇ ਇਹ ਵੀਰ ਉੱਤਰ ਕੇ ਕਿਨਾਰੇ ਦੇ ਕਹਿੰਦਾ ਚਲੋ ਮੈਂ ਪਿੱਛੇ ਪੈਣਾ ਵਾ ਇਹ ਵੀਰ ਪਿੱਛੇ ਬੈਣ ਲੱਗਾ ਵਾ ਤੇ ਨੇ ਗੱਡੀ ਰੋਕਦੀ ਕਾਫੀ ਪਰ ਕਹਿੰਦੇ ਜੀ ਮੈਂ ਕਾਫੀ ਦੇ मतलब ਉਹਨਾ ਨਾ ਹੱਥਪਾਈ ਕਰਦਾ ਰ ਪਰ ਕੋਈ ਮੈਨੂੰ ਮਤ ਕਰਨਾਸਤੇ ਨਹੀਂ ਆਇਆ ਉਹ ਤੇ ਇੱਥੇ ਗੁੰਟਾਲਾ ਬਾਈਪਾਸ ਆਪਣਾ ਫੁੱਲ ਸਾਲੇ ਹੋ ਗਏ ਸੀ ਇਹਨਾਂ ਨੇ ਇੱਥੇ ਨਾਕਾ ਲਾ ਮਤਲਬ ਚੌਕ ਤੇ ਇੰਜਾਮ ਕਰਕੇ ਫਿਰ ਗੱਡੀ ਰੋਕੀ ਜੇ ਭੱਜ ਕੇ ਫੜਿਆ ਜ ਉਹਨਾਂ ਨੂੰ ਤੇ ਚਲੋ ਵੀ ਡਰਾਈਵਰ ਦਾ ਬਚਾਇਆ ਹੋ ਗਿਆ ਕੋਈ ਉਹਨਾਂ ਨੇ ਕੁਝ ਮਾਰਿਆ ਨਹੀਂ ਉਹਨਾਂ ਦੇ ਤੇ ਇਹ ਕਰੋ ਬਾਕੀ ਅਸੀਂ ਤਾਂ ਹੀ ਜਾਣੇ ਕਿ ਇਹਨਾਂ ਦਾ ਸਖਤ ਸਖਤ ਕਾਰਵਾਈ ਹੋਵੇ ਤੇ ਸੱਟ ਨਾਲ ਇਨਸਾਫ ਹੋਵੇ ਡਰਾਈਵਰਾਂ ਦਾ